ਦਾ ਮੀਹਾਂ ਸਿੰਘ ਆ, ਤੁਹਾਡੇ ਪਿੰਡ ਦਾ ਬੰਦਾ ਨੇ ਧੱਕੇ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ। ਮੈਂ ਤੁਹਾਨੂੰ ਇੱਕ ਮਿੰਟ ਖੜੋ, ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਆ, ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ। ਆ ਇਹਦੀ ਸੱਸ ਦੇਖ ਲਓ, ਇਹ ਸੱਸ ਦਾ ਇਲਾਜ ਮੈਂ ਕਰਵਾਇਆ। ਉਹਨਾਂ ਤੋਂ ਕਿੰਨਾ ਕੁ ਪਤਾ ਸੀ?
ਮੈਂ ਕਿਹਾ ਮੈਂ ਪੰਜ ਤੋਲੇ, ਸਾਢੇ ਪੰਜ ਤੋਲੇ ਸੋਨਾ ਪਾਇਆ ਸੀਗਾ।
ਸਾਢੇ ਪੰਜ ਤੋਲੇ ਸੋਨਾ ਪਾਇਆ ਜਿਹੜਾ ਉਹ ਦੇਤਾ ਤੈਨੂੰ ਇਹਨੇ?
ਨਾ, ਲੈ ਗਈ, ਲੈ ਗਈ, ਸਾਰਾ ਕੁਝ ਲੈ ਗਈ।
ਤੇਰਾ ਵੀ ਸਾਢੇ ਪੰਜ ਤੋਲੇ ਸੋਨਾ ਲੈ ਗਈ?
ਮੈਂ ਛੇ ਹੀ ਲੈ ਗਈ, ਅੱਧਾ ਤੋਲੇ ਦਾ ਸੋਨਾ, ਟਿੱਕਾ ਮੇਰੇ ਪੇਕਿਆਂ ਨੇ ਪਾਇਆ ਸੀਗਾ।
ਉਹ ਤੁਹਾਡੀ, ਅੱਛਾ ਜੀ।
ਟਿੱਕਾ ਉਹਨਾਂ ਨੇ ਪਾਇਆ ਸੀਗਾ।
ਛੇ ਤੋਲੇ ਸੋਨੇ ਲੈ ਗਈ ਹੈ?
ਹਾਂ, ਇਹ ਲੈ ਗਈ।
ਅੱਛਾ ਜੀ।
ਇਹ ਇਹ ਆਈਓ ਓਨਾ ਚਿਰ ਹੈ ਜਿੰਨਾ ਚਿਰ ਇਹਨੂੰ ਸੋਨਾ ਨਹੀਂ ਸੀ ਦਿੱਤਾ।
ਅੱਛਾ।
ਜਦ ਜਿੱਧਰ ਇਹਨੂੰ ਸੋਨਾ ਮਿਲ ਗਿਆ, ਜਦੀ ਫਰਾਰ ਹੋ ਗਈ ਇਹ।
ਤੇ ਤੇਰਾ ਪਿਓ ਨੂੰ ਕਿੰਨੇ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠੇ ਨੂੰ?
ਦਸ ਸਾਲ ਹੋ ਗਏ।
ਫਿਰ ਤੇਰੇ ਪਿਓ ਦਾ ਕੀ ਕਸੂਰ ਹੈਗਾ ਸੀਗਾ ਜਿਹੜਾ, ਤੂੰ ਇਮਾਨਦਾਰੀ ਨਾਲ ਦੱਸ।
ਨਾ ਨਾ, ਕੋਈ ਕਸੂਰ ਨਹੀਂ ਸੀ।
ਉਹਨੇ ਮਾਰਿਆ ਸੀ, ਉਹਨੇ ਕਤਲ ਕੀਤਾ ਸੀ ਕੋਈ? ਫਿਰ ਇਹਦੇ ਪਿਓ ਨੂੰ ਫਸਾਉਣ ਦਾ ਜੇਲ੍ਹ 'ਚ ਕੀ ਹੱਕ ਸੀ ਬਾਈ ਜੀ? ਤੇ ਤੁਹਾਡੇ ਅਸੀਂ ਨਗਰ ਦੇ ਵਿੱਚ ਆਇਆ ਬਾਈ, ਤੁਸੀਂ ਤੁਸੀਂ ਸਾਰੇ ਮੁੰਡੇ ਤੇਜ਼ਾਂ ਦੇ ਆ ਜਾਓ, ਜਿਹੜੇ ਹੋਰ ਕਿਸੇ ਨੇ ਆਉਣਾ ਬਾਈ ਸੁਣ ਲਓ, ਦੋ ਮਿੰਟ ਗੱਲ ਆ ਜਾਓ, ਗੱਲ ਸੁਣ ਲਓ। ਇਹਨਾਂ ਨੂੰ ਇਹ ਹੋ ਗਿਆ ਵੀ Bhana ਇੱਥੇ ਤੱਕ ਕੋਈ ਐਵੇਂ ਨਹੀਂ ਪਹੁੰਚ ਗਿਆ। ਅੱਜ ਆ ਮੌਜੂਦਾ ਚਾਰ ਪੰਜ ਸਰਪੰਚ ਮੇਰੇ ਨਾਲ ਨੇ, ਮੇਰੇ ਪਿੰਡ ਦੀ ਪੰਚਾਇਤ ਆਈ ਹੋਈ ਹੈ ਮੇਰੇ ਨਾਲ। ਤੁਹਾਨੂੰ ਵੀ ਮੈਂ ਸੁਨੇਹਾ ਲਾਇਆ, ਨੰਬਰਦਾਰ ਵੀ ਬੈਠਾ, ਸਾਰੇ ਬੈਠੇ ਨੇਗੇ, ਠੀਕ ਹੈ ਨਾ ਗੱਲ। ਭਾਨੇ ਦੇ ਨਾਲ ਮੈਂ ਗੱਲ ਇਹ ਗੱਲ ਕਹਿ ਦਿੰਦਾ ਨਾ, ਅਗਲਾ ਕਹਿੰਦਾ ਵੀ Bhana ਹਰ ਇੱਕ ਬੰਦੇ ਦੀ ਇਹ ਗੱਲ ਬੋਲਦਾ। ਮੈਂ ਬੋਲਦਾ, ਮੈਂ ਮੇਰੀ ਮੈਂ ਉਸ ਪਰਮਾਤਮਾ ਦੀ ਤਾਕਤ ਨਾਲ ਗੱਲ ਬੋਲਦਾ ਕਿਸੇ ਮਗਰ। ਅੱਜ ਮੈਂ ਸਾਫ਼ ਗੱਲ ਕਹਿਣਾ, ਇੱਥੇ ਮੈਂ ਉਹਨੂੰ ਕੁੜੀ ਨੂੰ ਸਾਫ਼ ਗੱਲ ਕਹੀ ਸੀ ਕੱਲ ਵੀਡੀਓ ਪਾ ਕੇ ਵੀ ਜੇ ਤੇਰੇ 'ਚ ਮੈਨੂੰ ਕੋਈ ਮੇਰੇ 'ਚ ਕੋਈ ਗਲਤੀ ਲੱਗਦੀ ਹੈ ਵੀ ਇੱਥੇ ਆ ਕੇ ਮੇਰਾ ਸਵਾਲ ਦਾ ਜਵਾਬ ਦੀ, ਮੈਂ ਤੇਰੇ ਪੰ- ਪਿੰਡ ਦੀ ਪੰਚਾਇਤ ਕੋਲੇ ਲੈ ਕੇ ਆਊਂ। ਤੁਸੀਂ ਸਾਂਝੇ ਪੰਚਾਇਤ ਤੋਂ ਸਰਪੰਚ ਹੋ, ਠੀਕ ਹੈ ਨਾ ਗੱਲ। ਮੈਂ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਇਆ ਵੀ ਤੇਰੀ ਜਿਹੜਾ ਤੂੰ ਰੋਜ਼ ਦੂਜੇ ਤੀਜੇ ਦਿਨ ਵੀਡੀਓ ਪਾ ਦਿੰਦੀ ਆ ਜਾਂ ਮੈਨੂੰ ਮੀਡੀਆ 'ਚ ਜਾ ਕੇ ਬਦਨਾਮ ਕਰਦੀ ਆ, ਤੂੰ ਇੱਥੇ ਆ ਕੇ ਸਵਾਲਾਂ ਦਾ ਮੇਰਾ ਜਵਾਬ ਦੇ ਜੇ ਤੂੰ ਸਹੀ ਆ, ਠੀਕ ਹੈ ਨਾ ਗੱਲ। ਚੱਲ ਮੇਰੇ ਬਾਰੇ ਬੋਲ ਲੈ, ਪਹਿਲੀ ਗੱਲ ਤਾਂ ਮੇਰੇ ਵੀ ਕੋਈ ਇੱਕ ਵੀ ਪਰਸੈਂਟ ਆਇਆ ਕੱਢ ਕੇ ਦਿਖਾਵੇ ਵੀ ਆਹ ਤੇਰੇ 'ਚ ਕਮੀ ਆ ਕੋਈ, ਤੂੰ ਇੱਥੇ ਆ ਕੇ ਧੱਕਾ ਕਰਦਾ, ਇੱਥੇ ਆ ਕੇ ਆਹ ਕਰਦਾ। ਮਸਲਾ ਕੀ ਆ? ਉਹ ਜ਼ਮੀਨ ਦਾ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਮਸਲਾ ਕੀ ਆ। ਮੇਰੀਆਂ ਭੈਣਾਂ ਬਾਰੇ ਬੋਲਣਾ, ਜੇ ਮੈਂ ਅੱਜ ਇਹਦੇ ਕਿਰਦਾਰ ਬਾਰੇ ਤੁਹਾਡੇ ਕੋਲ ਇਹਦੇ ਬਾਰੇ ਬੋਲਦਾ, ਠੀਕ ਆ, ਮੈਂ ਕੋਈ ਚੰਗਾ ਨਹੀਂ ਲੱਗਦਾ ਇਹਦੇ ਕਿਰਦਾਰ ਬਾਰੇ ਬੋਲਣਾ। ਮੇਰੀਆਂ ਭੈਣਾਂ ਨਾਲ ਕੰਪੈਰੀਜ਼ਨ ਕਰਦੀ ਹੈ, ਆਪ ਤਾਂ ਪੰਜ ਪੰਜ ਸੱਤ ਸੱਤ ਥਾਵਾਂ ਤੇ ਵਿਆਹ ਕਰਾਏ ਨੇਗੇ, ਠੀਕ ਹੈ ਨਾ ਗੱਲ। ਮੇਰੀਆਂ ਭੈਣਾਂ ਮੇਰੀਆਂ ਭੈਣਾਂ ਦੀ ਇਮੇਜ ਬਾਰੇ ਆ ਮੇਰੀ ਪੰਚਾਇਤ ਬੈਠੀ ਆ ਮੇਰੇ ਪਿੰਡ ਦੀ ਬੋਲਣ ਵਾਲੀ। ਜੇ ਅੱਜ ਸਹੀ ਸੀ ਇਹਦੀ ਮਾਂ ਆਉਂਦੀ, ਇਹਦੀ ਭੈਣ ਆਉਂਦੀ, ਸਕਾ ਕੋਈ ਆਪਦਾ ਕੋਈ ਇਹਨਾਂ ਦੇ ਕਿੰਨੇ ਦੀਆਂ ਰਿਸ਼ਤੇਦਾਰੀਆਂ ਨੇਗੀਆਂ, ਕਿੰਨਾ ਇਹਦਾ ਪਰਿਵਾਰ ਆ, ਕੋਈ ਆ ਕੇ ਨਾਲ ਖੜਦਾ, ਕੋਈ ਸਕਾ ਮਾਮਾ ਇਹਦੇ ਨਾਲ ਆ ਕੇ ਖੜਦਾ ਆ? ਮੇਰੇ ਨਾਲ ਤਾਂ ਆਹ ਖੜੇ ਨੇਗੇ ਚਾਰ ਪੰਜ ਪਿੰਡਾਂ ਦੇ ਸਰਪੰਚ ਆਏ। ਤੁਹਾਡੇ ਕੋਲੇ ਸ਼ਿਕਾਇਤ ਸਰਪੰਚ ਸਾਹਿਬ ਅਸੀਂ ਇਹ ਲੈ ਕੇ ਆਏ ਆ, ਸਾਰੀ ਪੰਚਾਇਤ ਨੰਬਰਦਾਰ ਬੈਠਾ ਵੀ ਜੇ ਇਹਦੇ 'ਚ ਕੋਈ ਮਾੜੀ ਮੋਟੀ ਕੋਈ ਸ਼ਰਮ ਕਿਤੇ ਹੈਗੀ ਆ ਤਾਂ ਇੱਥੇ ਆ ਕੇ ਜਵਾਬ ਦੇਵੇ, ਨਹੀਂ ਮੇਰੇ ਕਿਰਦਾਰ ਬਾਰੇ ਬੋਲਣਾ ਕੋਈ ਇਹਨੂੰ ਬਾਹਲੀ ਇਹਨੂੰ ਅਹ, ਕੋਈ ਇਹਦੀ ਮੈਂ ਬਾਹਲੀ ਸਿਆਣਪ ਨਹੀਂ ਸਮਝਦਾ। ਤੁਸੀਂ ਤੀਜੇ ਦਿਨ ਚੱਕ ਕੇ ਉਹਦੇ ਵੀਡੀਓ ਪਾ ਦਿੰਦੇ ਆ, ਆਏ ਆ ਜੀ, ਜਾਓ ਆ ਜੀ। ਇਹ ਇਹਦੇ ਪਿੱਛੇ ਕੋਈ ਦੋ ਬੰਦੇ ਨਹੀਂ ਤੁਰਦੇ। ਅੱਜ ਅੱਜ ਆ ਪਿੰਡ 'ਚ ਸਾਬਤ ਗੱਲ ਹੋ ਗਈ। ਮੇਰੇ ਪਿੰਡ ਦੇ ਵਿੱਚ ਦੋ ਲੱਖ ਬੰਦੇ ਦਾ ਇਕੱਠ ਹੋਇਆ ਸੀ। ਮੈਂ ਮਾਣ ਨਾਲ ਗੱਲ ਕਹਿਣਾ, ਜੇ ਮੈਂ punjab ਲਈ ਕੁਝ ਕੀਤਾ ਤਾਂ ਇਕੱਠ ਹੋਇਆ ਸੀ ਮੇਰੇ ਪਿੰਡ ਦੇ ਵਿੱਚ। ਦੁਨੀਆ ਦੇ ਨੈਸ਼ਨਲ ਮੀਡੀਆ ਤੱਕ ਦੀ ਇਹ ਗੱਲ ਹੈ। ਅੱਜ ਤੱਕ ਮੈਂ ਗੱਲ ਤੁਹਾਡੇ ਪਿੰਡ ਦੇ ਵਿੱਚ ਦਾਅਵੇ ਨਾਲ ਕਹਿ ਕੇ ਜਾਣਾ, ਤੀਜੇ ਦਿਨ ਕਹਿੰਦੇ ਪੈਸੇ ਖਾਂਦਾ, ਐ ਖਾਂਦਾ। ਇੱਕ ਸੌ ਵੀਹ ਤੀਹ ਕਰੋੜ ਰੁਪਏ ਦਾ ਮੇਰੇ ਕੋਲੇ ਘਰੇ ਤੁਹਾਡੇ ਪਿੰਡ ਦੀ ਪੰਚਾਇਤ ਆ ਜੇ ਚਾਹੇ ਇਹ ਆ ਜੇ, ਜਿਹੜਾ ਮੈਂ ਲੋਕਾਂ ਦਾ ਵਾਪਸ ਕਰਵਾਇਆ ਹੋਇਆ, ਕਰੋੜਾਂ ਰੁਪਏ ਮੈਂ ਘਰੋਂ ਆਇਆ ਮੋੜਿਆ ਹੋਇਆ।
ਵੱਡੀਆਂ ਵੱਡੀਆਂ ਪਾਰਟੀਆਂ ਦੇ ਟਿਕਟਾਂ ਮੈਂ ਆਫਰ ਕੀਤੀਆਂ ਮੋੜੀਆਂ ਹੋਈਆਂ ਨੇਗੀਆਂ। ਦੁੱਕੀ ਦੀ ਜਨਾਨੀ ਨੇ ਤੀਜੇ ਦਿਨ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੀ ਹੈ। ਇਹਦੀ ਕਿਰਦਾਰ ਕੀ, ਇਹਦੇ ਇਮੇਜ ਕੀ ਹੈ? ਆ ਲੈ ਮੈਂ ਤੁਹਾਨੂੰ ਇੱਕ ਮਿੰਟ ਖੜੋ, ਆ ਤੁਹਾਡੇ ਪਿੰਡ ਦੀ ਪੰਚਾਇਤ ਆ ਜਿਹੜਾ ਮੇਰੇ ਬਾਰੇ ਕਹਿੰਦੇ ਆ, ਮੈਂ ਇਹ ਗੱਲ ਸੁਣਾਉਂਗਾ ਤੁਹਾਡੇ ਪਿੰਡ ਦੀ। ਆ ਇਹਦੀ ਸੱਸ ਦੇਖ ਲਓ, ਇਹਦੀ ਸੱਸ ਦਾ ਇਲਾਜ ਮੈਂ ਕਰਵਾਇਆ। ਇਹਦੀ ਜਿਹੜੀ ਸੱਸ ਆ, ਜਿਹੜੇ ਮੁੰਡੇ ਨੂੰ ਇਹ ਵਿਆਹ ਕਰਾਇਆ ਹੋਇਆ, ਇਹਦੀ ਸੱਸ ਤੇ ਸਹੁਰੇ ਦਾ ਇਲਾਜ ਮੈਂ ਕਰਵਾਇਆ। ਹਾਲ ਤੱਕ ਉਹ ਕਹਿੰਦੀ ਇਹਦੀ ਸੱਸ ਕਹਿੰਦੇ ਮੁੰਡੇ ਨੂੰ ਮੈਂ ਕਿਡਨੈਪ ਕਰੀ ਖੜੀ ਆ। ਸੁਣੋ ਸਾਰੀ ਪੰਚਾਇਤ, ਤੁਸੀਂ ਸਰਪੰਚ ਖੜੇ ਹੋ, ਆ ਤੁਸੀਂ ਇੱਕ ਇਹਦੀ ਸੱਸ ਦੀ ਆ ਸੁਣੋ ਰਿਕਾਰਡਿੰਗ, ਮੈਂ ਤੁਹਾਨੂੰ ਸੁਣਾਉਣਾ। ਆ
ਮੈਂ ਕਹਿੰਦੀ ਮੈਂ ਤਾਂ ਜਿੱਦਣ ਦਾ ਜੰਮਿਆ ਸੀ ਨਾ, ਮੈਂ ਉਦੋਂ ਤੋਂ ਇਹਦੇ ਪਰ ਪੈਸਾ ਲਾ ਰਹੀ ਸੀ।
ਆ
ਇਹ ਤਾਂ ਮੈਨੂੰ ਖਤਮ ਕਰ ਗਿਆ।
ਮੈਂ ਸੁਣਾ ਨਾ, ਕੋਈ ਗੱਲ ਨਹੀਂ, ਇੱਕ ਮਿੰਟ ਮੋੜ ਬਾਈ, ਮੈਂ ਸੁਣਾਉਣਾ ਆ ਸਾਰੇ ਇਹਦੀ ਇਹਦੀ ਸੱਸ ਦਾ ਇਹਦਾ ਇਲਾਜ ਮੈਂ ਤੁਹਾਨੂੰ ਆਹ ਸਾਰਾ ਇਹਦੀ ਘੱਟੋ ਘੱਟ ਅੱਧੇ ਘੰਟੇ ਦੀ ਵੀਡੀਓ ਹੈ, ਜਿਹਨੇ ਲੈਣੀ ਆ ਮੈਥੋਂ ਲੈ ਲਿਓ।
ਇੱਕ ਬੇਨਤੀ ਕਰਦਾ।
ਆ ਸੁਣ ਲਓ,
ਠੀਕ ਆ ਪੁੱਤ, ਠੀਕ ਆ।
ਮੈਂ ਮੈਂ ਤੇਰੇ ਕੋਲ ਇੱਕ ਦਿਨ ਚ ਪਟਿਆਲੇ ਆ ਗਿਆ ਨਾ, ਮੈਨੂੰ ਜੇ ਤੇਰੀ
ਇਹਦੇ ਸਾਰਾ ਦਾ ਰਜਿੰਦਰਾ ਦੇ ਵਿੱਚ ਉਹਦੇ ਸੱਸ ਇਹਦੇ ਸਹੁਰੇ ਦਾ ਇਲਾਜ ਮੈਂ ਕਰਵਾਇਆ। ਇਹ ਬੋਲਣ ਨੂੰ ਕੀ ਮਰਦੀ ਹੈ ਮੇਰੇ ਮੂਹਰੇ? ਜਿੰਨੇ ਥਾਵਾਂ ਤੇ ਇਹਨੇ ਪਹਿਲਾਂ ਵਿਆਹ ਕਰਾਇਆ, ਸਾਰੇ ਮੇਰੇ ਮੁੰਡੇ ਮੇਰੇ ਆ ਕੇ ਮਿੰਨਤਾਂ ਕੱਢਦੇ ਰਹਿੰਦੇ ਨੇਗੇ। ਇਸ ਕਰਕੇ ਸਰਪੰਚ ਸਾਹਿਬ, ਤੁਹਾਡੇ ਇਹ ਪਿੰਡ ਦੀ ਕੁੜੀ ਹੈ, ਤੁਸੀਂ ਇਹਨੂੰ ਇਹਨੂੰ ਨੱਥ ਪਾਓ, ਇਹਨੂੰ ਇਹਨੂੰ ਪਾ ਸਕਦੇ ਹੋ ਤੁਸੀਂ ਪੰਚਾਇਤ ਤੋਂ। ਸਾਡੇ 'ਚ ਕੋਈ ਗਲਤੀ ਹੈ, ਸਾਡੇ ਪਿੰਡ ਦੇ ਸਰਪੰਚ ਪੰਚਾਇਤ ਖੜੇ ਆ, ਜਦੋਂ ਮਰਜ਼ੀ ਸਾਡੇ ਪਿੰਡ ਦੇ ਵਿੱਚ ਆ ਜਾਓ, ਤੁਹਾਨੂੰ ਖੁੱਲੀ ਛੁੱਟੀ ਆ। ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ, ਮੈਂ ਅੱਜ ਗੱਲ ਕਹਿ ਕੇ ਜਾਣਾ, ਇਹ ਗੱਲ ਇਹ ਚੀਜ਼ ਹੁੰਦੀ ਆ ਵੀ ਚਲੋ ਜੀ ਉਹ ਬੰਦਾ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਪਤਾ ਨਹੀਂ ਉਹਦੀ ਕਿਰਦਾਰ ਕੁਸ਼ੀ ਐਂ ਕਰ ਦੋ। ਮੇਨ ਗੱਲ ਜਿਹੜੀ ਆ ਕੇ ਰੁਕਦੀ ਆ, ਇੱਥੇ ਆ ਕੇ ਰੁਕਦੀ ਆ ਵੀ ਇਹਦੀ ਕਿਰਦਾਰ ਕੁਸ਼ੀ ਕਰਨੀ ਆ। ਕਿਰਦਾਰ ਕੁਸ਼ੀ ਐਂ ਥੋੜ੍ਹਾ ਹੋ ਜੂਗੀ। ਇੱਥੇ ਨੇਕਾਂ ਹੀ ਲੋਕ ਤੁਰੇ ਫਿਰਦੇ ਨੇਗੇ, ਨੇਕਾਂ ਲੋਕਾਂ ਨੇ ਤੁਸੀਂ ਇੱਥੇ ਜ਼ਮੀਨਾਂ ਦੱਬੀ, ਨੇਕਾਂ ਲੋਕਾਂ ਤੁਸੀਂ ਇੱਥੇ ਕੇਸ ਕਰੇ ਨੇ, ਤੂੰ ਉਹਨਾਂ ਦੇ ਖਿਲਾਫ ਕਿੰਨਾ ਕੁ ਬੋਲ ਪੈਂਦੀ ਆ? ਕਿੰਨਿਆਂ ਦੇ ਇਹਨਾਂ ਦੇ ਕੇਸ ਖਿਲਾਫ ਕੀਤੇ ਹੋਏ ਨੇ ਇਹਨਾਂ ਨੇ ਅੱਜ ਤੱਕ? ਲੈ ਮੈਂ ਤੁਹਾਡੇ ਪਿੰਡ ਦੇ ਵਿੱਚ ਗੱਲ ਕਹਿ ਕੇ ਜਾਣਾ ਸ਼ਰੇਆਮ, ਸੁਣ ਲਓ ਧਿਆਨ ਨਾਲ ਗੱਲ। ਤੁਹਾਡੇ ਪਿੰਡ ਦਾ ਮੁੰਡਾ, ਤੁਹਾਡੇ ਪਿੰਡ ਦਾ ਮੀਹਾਂ ਸਿੰਘ ਆ, ਤੁਹਾਡੇ ਪਿੰਡ ਦਾ ਬੰਦਾ ਨੇ ਧੱਕੇ ਨਾਲ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ। ਦੱਸੋ ਪੰਚਾਇਤ ਜਵਾਬ ਦੇਵੇ, ਕੀ ਕਸੂਰ ਸੀ ਉਹ ਬੰਦੇ ਦਾ? ਮੀਹਾਂ ਜਿਹੜਾ ਤ- ਕਤਲ ਸਾਡੇ ਨਾਲ, ਚਲੋ ਠੀਕ ਆ, ਮੇਰੇ ਮੇਰੀ ਭੈਣ ਨਾਲ ਰੌਲਾ ਹੋ ਸਕਦਾ, ਮੇਰੇ ਮਾਮੇ ਨਾਲ ਰੌਲਾ ਹੋ ਸਕਦਾ, ਤਾਂ ਜਿਹੜਾ ਤੁਹਾਡਾ ਅੱਜ ਮੀਹਾਂ ਤੁਹਾਡੇ ਪਿੰਡ ਦਾ ਦੱਸੋ ਨੇ ਕਤਲ ਕੀਤਾ, ਤੁਹਾਡੇ ਪਿੰਡ ਦੀ ਸਾਰੀ ਪੰਚਾਇਤ, ਤੁਹਾਡਾ ਸਾਰਾ ਪਿੰਡ ਇਹ ਗੱਲ ਕਹੇ। ਆ ਨੰਬਰਦਾਰ ਬੈਠਾ ਤੇ ਸਰਪੰਚ ਬੈਠਾ, ਮੀਹੇ ਦਾ ਕੀ ਕਸੂਰ ਸੀ ਜਿਹੜਾ ਨੇ ਕਤਲ ਕੇਸ ਦੇ ਵਿੱਚ ਫਸਾਇਆ ਹੋਇਆ? ਅੱਜ ਬੰਦੇ ਨੂੰ ਦਸ ਸਾਲ ਹੋ ਗਏ ਮੀਹੇ ਨੂੰ ਜੇਲ੍ਹ ਕੱਟਦੇ ਨੂੰ। ਦੱਸੋ ਕੀ ਕਸੂਰ ਸੀ? ਤੁਹਾਡੇ ਪਿੰਡ ਦਾ ਇੱਕ ਵੀ ਬੰਦਾ ਉੱਥੇ ਦਰਸ਼ਨ ਨੂੰ ਮੈਂ ਵੀਹ ਵਾਰੀ ਸਮਝਾਇਆ ਸੀਗਾ, ਮੈਂ ਕਿਹਾ ਤੂੰ ਇਹ ਜ਼ਮੀਨ ਆ ਜਿਹੜੀ ਤੂੰ ਸਾ- ਉਹ ਇਹਨੂੰ ਮੈਂ ਕਿੰਨੇ ਵਾਰੀ, ਮੈਂ ਕਿਸੇ ਨੂੰ ਓਏ ਤੱਕਰ ਕਹੀ ਹੋਵੇ, ਤੁਹਾਡੇ ਪਿੰਡ ਦੇ ਕਿੰਨੇ ਬੰਦੇ ਨੇ ਇਹਨਾਂ ਖਿਲਾਫ ਝੂਠੇ ਪਰਚੇ ਦਰਜ ਕਰਾਏ ਨੇਗੇ? ਦਸ ਸਾਲ ਹੋ ਗਏ ਬੈਠੇ ਨੂੰ, ਸਾਰੀ ਉਮਰ ਬੰਦੇ ਨੇ ਜੇਲ੍ਹ ਦੇ ਵਿੱਚ ਖਰਾਬ ਹੋ ਗਈ ਮੀਆਂ ਸਿੰਘ ਦੀ। ਮੈਂ ਕਿਸੇ ਵੀ ਤੁਹਾਡੇ ਕਿਸੇ ਵੀ ਤੁਹਾਡੇ ਪਿੰਡ ਦੇ ਬੰਦੇ ਨੂੰ ਓਏ ਕਹੀ ਹੋਵੇ, ਮੇਰੇ ਮੂੰਹ ਤੇ ਲਿਆਓ। ਕਿਸੇ ਨੂੰ ਵੀ ਕਹੀ ਹੋਵੇ, ਕੋਈ ਵੀ ਬੰਦਾ ਕਹਦੇ ਕਿਸੇ ਨੂੰ ਓਏ ਕਹੀ ਹੋਵੇ, ਜਾਂ ਮੇਰੀ ਭੈਣ ਨੇ ਕਹੀ ਹੋਵੇ, ਮੇਰੇ ਜੀਜੇ ਨੇ ਕਹੀ ਹੋਵੇ, ਕਿਸੇ ਨੇ ਵੀ ਕਹੀ ਹੋਵੇ। ਦਸ ਸਾਲ ਹੋ ਗਏ ਬਾਈ, ਇਹ ਸਾਰੀ ਉਮਰ ਜੇਲ੍ਹ 'ਚ ਬੰਦੇ ਵਿੱਚ ਨੌਕਰ ਬੰਦੇ ਨੇ ਗਾਲ ਲਈ। ਠਾਂ ਕੋਈ ਮੈਂ ਆਇਆ ਨਹੀਂ ਕਿਹਾ ਵੀ ਮੇਰੇ ਨਗਰ ਦੇ ਵਿੱਚ ਆਓ, ਮੈਂ ਤੁਹਾਡੇ ਨਗਰ ਦੇ ਵਿੱਚ ਆਇਆ।
ਨਗਰ ਦਾ ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਬੰਦਾ ਕਹਿ ਦੇ ਅੱਜ ਇੱਕ ਉੱਠ ਕੇ, ਮੈਂ ਤਾਂ ਕਹਿਣਾ ਕੋਈ ਬੰਦਾ ਬੋਲੋ, ਮੈਂ ਕਿਹੜਾ ਕਿਸੇ ਨੂੰ ਕੋਈ ਚੁੱਪ ਕਰਾਇਆ, ਮੇਰੇ 'ਚ ਕੋਈ ਕਮੀਆਂ ਦੱਸੋ। ਸਰਪੰਚ ਨੂੰ ਚੁੱਪ ਕਰਾਇਆ, ਨੰਬਰਦਾਰ ਨੂੰ, ਨਗਰ ਦੇ ਵਿੱਚ ਮੈਂ ਗੱਲ ਸਾਰੇ ਦੇ ਵਿੱਚ ਮੈਂ ਸਾਰਿਆਂ ਨੂੰ ਸੁਨੇਹਾ ਲਾ ਕੇ ਆਇਆ ਵੀ ਕੋਈ ਬੰਦਾ ਮੇਰੇ 'ਚ ਗਲਤੀ ਕਿਸੇ ਪ੍ਰਕਾਰ ਦੀ ਦੱਸੇ। ਤੀਜੇ ਦਿਨ ਕਹਿੰਦੇ ਆ ਮੈਂ ਕਾਨੂੰਨੀ ਲੜਾਈ ਲੜ, ਮੈਂ ਕਾਨੂੰਨ ਦੇ ਵਿੱਚ ਸਹੀ ਆ। ਮੈਂ ਕਹਿਣਾ ਜੇ ਤੂੰ ਕਾਨੂੰਨ ਪੱਕੇ ਸਹੀ ਆ, ਕੋਈ ਕਾਗਜ਼ ਪੱਤਰ ਇੱਥੇ ਲਿਆ ਕੇ ਪੰਚਾਇਤ ਦੇ ਵਿੱਚ ਧਰ। ਤੂੰ ਦੂਖ ਨਿਵਾਰਨ ਸਾਹਿਬ ਐਡਾ ਵੱਡਾ ਇਕੱਠ ਹੋਇਆ ਸੀਗਾ, ਉੱਥੇ ਨਹੀਂ ਤੇਰੀ ਕੋਈ ਇੱਕ- ਉੱਥੇ ਤੂੰ ਸਾਰੀਆਂ ਗੱਲਾਂ ਦੇ ਵਿੱਚ ਜਥੇਬੰਦੀਆਂ ਨੇ ਸਾਰੀਆਂ ਝੂਠੀ ਪੈ ਕੇ ਆਈਆਂ। ਅੱਜ ਤੇਰੇ ਮੈਂ ਪਿੰਡ ਦੇ ਵਿੱਚ ਆਇਆ, ਤੀਜੇ ਦਿਨ ਕਹਿੰਦੇ ਆ ਭਾਨੇ ਨੇ ਜ਼ਮੀਨ ਤੇ ਕਬਜ਼ਾ ਕਰਿਆ, ਭਾਨੇ ਨੇ ਜ਼ਮੀਨ ਦੇ ਵਿੱਚ ਕਬਜ਼ਾ ਕਰਿਆ। ਆ ਇੱਥੇ ਲਿਆ ਕੇ ਇੱਕ ਵੀ ਕੋਈ ਸਬੂਤ ਧਰ ਕੇ ਦਿਖਾਵੇ ਕਾਨੂੰਨ ਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਕੌਣ ਸਹੀ ਹੈ। ਜੇਕਰ ਕਾਨੂੰਨ ਦੇ ਵਿੱਚ ਸਹੀ ਹੈ, ਅੱਜ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ, ਫਿਰ ਕਾਨੂੰਨੀ ਲੜਾਈ ਨਹੀਂ, ਫਿਰ ਕਾਨੂੰਨੀ ਲੜਾਈ ਲੜ ਲੈ। ਦੱਸ ਮੈਂ ਕਾਨੂੰਨ ਦੇ ਵਿੱਚ ਕਿੱਥੇ ਕੋਈ ਧੱਕਾ ਕਰਿਆ? ਕਾਨੂੰਨ ਤੋਂ ਤਾਂ ਉੱਪਰ ਕੁਝ ਨਹੀਂ ਹੈਗਾ। ਮੇਰੀਆਂ ਤੀਜੇ ਦਿਨ ਮੇਰੇ ਚੱਕ ਕੇ ਭੈਣਾਂ ਦੇ ਖਿਲਾਫ ਬੋਲ ਦੇਣਾ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਮੈਂ ਇਹਦੇ ਖਿਲਾਫ ਕੁਝ ਨਹੀਂ। ਮੈਂ ਕਹਿਣਾ ਯਾਰ ਇਹ ਵੀ ਕਿਸੇ ਧੀ ਆ, ਚਲੋ ਮੈਂ ਤਾਂ ਸਤਿਕਾਰ ਕਰਦਾ, ਤੁਹਾਡੇ ਨਗਰ ਦੀ ਧੀ ਆ, ਮੇਰੀ ਭੈਣ ਵਿਆਹੀ ਆ, ਮੇਰਾ ਜੀਜਾ, ਉਹਦੀ ਭਤੀਜੀ ਆ। ਮੈਂ ਤੁਹਾਨੂੰ ਹਜੇ ਵੀ ਉਹਨੂੰ ਕਹਿਣਾ ਵੀ ਚਲ ਕੋਈ ਗੱਲ ਨਹੀਂ, ਸਾਡੀ ਭਾਣਜੀ ਆ, ਸਾਡੀ ਭੈਣ ਹੈ, ਠੀਕ ਆ ਨਾ ਗੱਲ। ਕਿਸੇ ਪ੍ਰਕਾਰ ਦੀ ਕੋਈ ਵੀ ਗੱਲ ਕਹੀ ਹੋਵੇ ਵੀ ਇਹਦੀ ਇਮੇਜ ਬਾਰੇ ਮੈਂ ਕੀ ਬੋਲਾਂ। ਜਿਹੜੀ ਜਨਾਨੀ ਨੇ, ਔਰਤ ਨੇ ਤਿੰਨ ਚੌਥੇ ਥਾਵਾਂ ਤੇ ਵਿਆਹ ਕਰਾਇਆ ਹੋਵੇ, ਚਾਰ ਚਾਰ ਥਾਵਾਂ ਤੇ ਵਿਆਹ ਕਰਾਇਆ ਹੋਵੇ, ਮੈਂ ਉਹਨਾਂ ਮੁੰਡਿਆਂ ਨੇ ਮੇਰੇ ਆ ਕੇ ਪੈਰੀ ਹੱਥ ਰੋਜ਼ ਲਾਉਂਦੇ ਨੇ ਉਹ ਮੁੰਡੇ, ਮੈਂ ਉਹਨਾਂ ਦੇ ਖਿਲਾਫ ਇਹਨਾਂ ਨੂੰ ਲਿਆ ਕੇ ਇੱਥੇ ਖੜਾ ਕਰਨ ਦਾ ਕੀ ਇਹਦੀ ਇੱਜ਼ਤ ਰਹਿੰਦੀ? ਇੱਜ਼ਤ ਤਾਂ ਪਰ ਇਹਨਾਂ ਨੂੰ ਤਾਂ ਇੱਜ਼ਤ ਦੀ ਕੋਈ ਪਰਵਾਹ ਹੀ ਨਹੀਂ ਹੈਗੀ। ਫੇਰ ਥੱਲੋਂ ਫੇਰ ਉਹ ਵੀਡੀਓ ਪਾ ਦੂ, ਥੱਲੇ ਕਮੈਂਟ ਪੂਰੇ ਥੱਲੋਂ ਬੰਦ ਕਰ ਲੂਗੀ ਵੀ ਮੇਰੇ ਕੋਈ ਕਮੈਂਟ ਨਾ ਖਿਲਾਫ ਕਰਦੇ, ਥੱਲੋਂ ਲਿਖ ਕੇ ਪਾ ਦੂਗੀ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇਗੀਆਂ, ਇਹ ਮੇਰੀ ਬੇਨਤੀ ਸਰਪੰਚ ਸਾਹਿਬ ਪ੍ਰਵਾਨ ਕਰਿਓ।